ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਮੈਂ ਤੜਕੇ ਵਾਲੇ ਚੌਲ ਬਣਾਉਣ ਲੱਗਾ ਵਾਂ, ਕਿਉਂਕਿ ਮੈਂ ਹੁਣੇ ਆਇਆ ਅੱਜ ਕੰਮ ਤੋਂ, ਤੇ ਕੰਮ ਤੋਂ ਆਣ ਕੇ ਹਜੇ ਚਾਹ ਧਰੀ ਆ, ਚਾਹ ਧਰ ਕੇ ਆ ਤੇ ਫਿਰ ਮੈਂ ਚਾਹ ਧਰ ਕੇ ਹੁਣ ਟਮਾਟਰ ਗੰਢੇ ਕੱਟਣ ਲੱਗਾ ਵਾਂ, ਤੇ ਫਿਰ ਤੁਹਾਨੂੰ ਵਿਖਾਉਣਾ ਵਾਂ ਕੀ ਕੀ ਪਾਉਣਾ ਚੌਲਾਂ 'ਚ। ਇੱਕ ਆਲੂ ਲੈ ਲਿਆ ਵਾ, ਇੱਕ ਗੰਢਾ ਲੈ ਲਿਆ ਵਾ, ਤੇ ਇਹਨੂੰ ਹੁਣ ਚੀਰਾਂਗੇ। ਟਮਾਟਰ ਮੇਰੇ ਕੋਲ ਰਾਤ ਦਾ ਪਿਆ ਸੀ ਇੱਕ, ਉਹ ਫਿਰ ਪਾ ਲੈਣਾ। ਇੱਕ ਮਿਰਚ ਪਾ ਲੈਣੀ ਵਿੱਚ ਹਰੀ, ਥੋੜ੍ਹਾ ਜਿਹਾ ਅਦਰਕ ਤੇ ਇੱਕ ਹਰੀ ਮਿਰਚ, ਹਰੀ ਕਾਹਦੀ ਲਾਲ ਹੀ ਹੋ ਗਈ ਹੁਣ ਤੇ। ਇਹਨੂੰ ਹੁਣ ਕੱਟਦੇ ਹਾਂ। ਲੋ ਜੀ, ਗੰਢੇ ਤੇ ਆਲੂ, ਟਮਾਟਰ, ਅਦਰਕ ਤੇ ਮਿਰਚਾਂ ਕੱਟ ਲਈਆਂ ਵਾ, ਤੇ ਹੁਣ ਅਸੀਂ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਪਹਿਲਾਂ ਰੱਖਾਂਗੇ ਕੂਕਰ ਉੱਤੇ, ਹੁਣ ਗੈਸ ਬਾਲਦੇ ਹਾਂ। ਕੂਕਰ ਗਰਮ ਹੋ ਗਿਆ ਵਾ ਤੇ ਇਹਦੇ ਵਿੱਚ ਹੁਣ ਆਪਾਂ ਅੱਧੀ ਕੜਛੀ ਤੇਲ ਦੀ ਪਾਵਾਂਗੇ। ਤੇਲ ਗਰਮ ਹੋ ਗਿਆ, ਹੁਣ ਇਹ 'ਚ ਗੰਢੇ ਪਾਵਾਂਗੇ। ਹੁਣ ਵਿੱਚ ਟਮਾਟਰ ਪਾ ਦਾਂਗੇ, ਨਾਲ ਹੀ ਮਿਰਚਾਂ ਪਾ ਦਾਂਗੇ। ਆਲੂ ਬਾਅਦ 'ਚ ਪਾਉਣੇ ਜਦੋਂ ਟਮਾਟਰ ਚੰਗੀ ਤਰ੍ਹਾਂ ਭੁੱਜ ਜਾਣਗੇ। ਹੁਣ ਇਹ 'ਚ ਨਾ ਥੋੜ੍ਹਾ ਜਿਹਾ ਲੂਣ ਪਾ ਦੇਣਾ ਕਿ ਜਿਹੜੇ ਗੰਢੇ ਟਮਾਟਰ ਚੰਗੀ ਤਰ੍ਹਾਂ ਨਰਮ ਹੋ ਜਾਣ। ਹਿਲਾ ਦਾਂਗੇ ਚੰਗੀ। ਹੁਣ ਇਹਦੇ ਕੜਛੀ ਉੱਤੇ, ਕੜਛੀ ਕਹਿਣ ਡਿਆ, ਢੱਕਣ ਰੱਖ ਦਾਂਗੇ ਉੱਤੇ। ਗੈਸ ਸਲੋ ਘੱਟ ਹੀ ਕਰਤੀ ਅਸੀਂ, ਉਹ ਥੱਲੇ ਲੱਗ ਜਾਂਦੇ ਤੇਜ਼ ਗੈਸ ਨਾਲ। ਟਮਾਟਰ ਹੋ ਗਏ ਨਰਮ, ਹੁਣ ਇਹ 'ਚ ਅਸੀਂ ਮਸਾਲੇ ਪਾ ਦਾਂਗੇ। ਟਾਈਮ ਬਹੁਤ ਘੱਟ ਹੈ ਕਿਉਂਕਿ ਮੈਂ ਅੱਜ ਐਰਕੀ ਪੈਸੇ ਬੜੇ ਦੇਣੇ ਆ। ਥੋੜ੍ਹਾ ਲੂਣ ਹੋਰ ਪਾ ਦਾਂਗੇ, ਅੱਧਾ ਕੁ ਚਮਚਾ, ਤੇ ਅੱਧਾ ਕੁ ਚਮ ਅੱਧੇ ਚਮਚੇ ਤੋਂ ਘੱਟ ਮਸਾਲੇ ਦਾ ਪਾਵਾਂਗੇ।
ਤੇ ਅੱਧੇ ਚਮਚੇ ਤੋਂ ਵੀ ਘੱਟ ਥੋੜ੍ਹੀ ਜਿਹੀ ਮਿਰਚ ਪਾਵਾਂਗੇ ਲਾਲ, ਕਿਉਂਕਿ ਵਿੱਚ ਅਸੀਂ ਹਰੀ ਮਿਰਚ ਵੀ ਪਾਈ ਆ। ਥੋੜ੍ਹੀ ਜਿਹੀ ਹਲਦੀ ਪਾ ਦਾਂਗੇ ਅੱਧੇ ਚਮਚੇ ਤੋਂ ਵੀ ਘੱਟ, ਤੇ ਇਹਨੂੰ ਚੰਗੀ ਤਰ੍ਹਾਂ ਕੜਛੀ ਮਾਰ ਦਾਂਗੇ ਵਿੱਚ ਇਹਦੇ। ਹੁਣ ਥੋੜ੍ਹਾ ਜਿਹਾ ਉਹਨੂੰ ਗੰਢਿਆਂ ਨੂੰ ਹੋਰ ਥੋੜ੍ਹਾ ਜਿਹਾ ਭੁੰਨਣਾ, ਜਿਹੜਾ ਮਸਾਲਾ ਵਿੱਚ ਪਾਇਆ ਉਹ 'ਚ ਭੁੱਜ ਜੇ ਥੋੜ੍ਹਾ ਜਿਹਾ। ਤਾਂ ਆਲੂ ਵੀ ਪਾ ਦਾਂਗੇ ਹੁਣ ਵਿੱਚ। ਆਲੂਆਂ ਨੂੰ ਅਸੀਂ ਪਾਣੀ 'ਚ ਭਿਉਂ ਕੇ ਰੱਖਤਾ ਸੀ, ਕਿਉਂਕਿ ਪਾਣੀ 'ਚ ਭਿਉਣ ਨਾਲ ਰੰਗ ਨਹੀਂ ਬਦਲਦਾ ਆਲੂਆਂ ਦਾ। ਹੁਣ ਤੜਕਾ ਗਿਆ ਭੁੱਜ, ਹੁਣ ਇਹ 'ਚ ਅਸੀਂ ਪਾਵਾਂਗੇ ਪਾਣੀ। ਆਹ ਚੌਲ ਅਸੀਂ ਪਹਿਲਾਂ ਭਿਉਂ ਕੇ ਰੱਖਤੇ ਸੀ ਪਾਣੀ 'ਚ, ਤੇ ਇਹਦੇ ਵਿੱਚ ਇੱਕ ਗਲਾਸ ਹੀ ਚੌਲਾਂ ਦਾ ਤੇ ਇੱਕ ਗਲਾਸ ਹੀ ਵਿੱਚ ਪਾਣੀ ਦਾ ਪਾ ਤਾ ਪਾ ਤਾ ਸੀ ਵਿੱਚ। ਚੰਗੀ ਤਰ੍ਹਾਂ ਚੌਲ ਜਿਹੜੇ ਧੋ ਲਏ ਆ ਅਸੀਂ, ਹੁਣ ਇਹਦੇ ਵਿੱਚ ਪਾਵਾਂਗੇ ਅਸੀਂ। ਤੜਕਾ ਭੁੱਜ ਗਿਆ ਵਾ, ਲੂਣ ਵੀ ਅਸੀਂ ਚੈੱਕ ਕਰ ਲਿਆ ਵਾ ਤੇ ਪਾਣੀ ਵੀ ਪਾ ਤਾ ਵਿੱਚ ਚੌਲਾਂ ਦੇ। ਤੇ ਹੁਣ ਅਸੀਂ ਉੱਤੋਂ ਢੱਕਣ ਮਾਰ ਦਿੰਨੇ ਆ। ਮਿਰਚ ਥੋੜ੍ਹੀ ਮਿਰਚ ਜ਼ਿਆਦਾ ਪੈ ਗਈ ਥੋੜ੍ਹੀ ਜਿਹੀ, ਉਹ ਚੱਲ ਕੋਈ ਗੱਲ ਨਹੀਂ, ਲੂਣ ਸਹੀ ਆ। ਹੁਣ ਢੱਕਣ ਮਾਰ ਦਿੰਦੇ ਹਾਂ, ਦੋ ਵਿਸਲਾਂ ਦਵਾਉਣੀਆਂ ਹੁਣ। ਲਓ ਜੀ, ਢੱਕਣ ਮਾਰਤਾ ਵਾ, ਇਹਨੂੰ ਦੋ ਵਿਸਲਾਂ ਦਵਾਉਣੀਆਂ ਵਾ ਤੇ ਫਿਰ ਅਸੀਂ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦੇ ਬਣੇ ਆ। ਗੱਡੀ ਦੀਆਂ ਟੈਪਟਾਂ ਢਿੱਲੀਆਂ ਹੋ ਗਈਆਂ ਵਾ, ਓਨਾ ਚਿਰ ਟੈਪਟਾਂ ਸਹੀ ਕਰ ਲੈਣਾ ਗੱਡੀ ਦੀਆਂ। ਐਤਕੀ ਸਰਵਿਸ ਕਰਾਈ ਨੂੰ ਵੀ ਤਿੰਨ ਮਹੀਨੇ ਹੋ ਗਏ ਗੱਡੀ ਦੀ, ਕਿਉਂਕਿ ਐਤਕੀ ਕੰਮ ਥੋੜ੍ਹਾ ਜ਼ਿਆਦਾ ਸੀ, ਤਾਂ ਕਰਕੇ ਟਾਈਮ ਹੀ ਨਹੀਂ ਲੱਗਾ। ਟੈਪਟਾਂ ਢਿੱਲੀਆਂ ਹੋਣ ਨਾ ਗੱਡੀ ਖਿਚਾਈ ਕਰਨੋਂ ਹਟ ਜਾਂਦੀ ਆ। ਹਾਂ, ਇਹਦੀਆਂ ਟੈਪਟਾਂ ਸੈੱਟ ਹੀ ਰਹਿੰਦੀਆਂ ਹਰ ਵਕਤ। ਹਾਂ ਬਿੱਲੋ, ਤੇਰੀਆਂ ਟੈਪਟਾਂ ਨੀ ਢਿੱਲੀਆਂ ਹੁੰਦੀਆਂ? ਢੱਕਣ ਲਾਤਾ ਅਸੀਂ ਉੱਤੋਂ, ਚੈੱਕ ਕੀਤਾ ਮੈਂ, ਟੈਪਟਾਂ ਢਿੱਲੀਆਂ ਵਾ। ਆਹ ਜਿਹੜੀ ਆਵਾਜ਼ ਆਉਂਦੀ ਨਾ, ਇਹ ਨਹੀਂ ਆਉਣੀ ਚਾਹੀਦੀ। ਆਹ ਜਿਹੜੀ ਆਹ ਕਿੰਨੀ ਆਵਾਜ਼ ਆਉਂਦੀ, ਇਹਨੂੰ ਹੁਣ ਸਹੀ ਕਰਦੇ ਹਾਂ ਆਪਾਂ। ਜੇ ਗੱਡੀ ਵੀ ਅਸੀਂ ਸਹੀ ਕਰਤੀ ਆ, ਫਿੱਟ ਕਰਤਾ ਸਾਰਾ ਸਮਾਨ, ਤੇ ਹੁਣ ਅਸੀਂ ਹੱਥ ਹੁੱਥ ਧੋ ਕੇ ਜਾ ਕੇ ਚੈੱਕ ਕਰਦੇ ਹਾਂ ਕਿ ਚੌਲ ਤਿਆਰ ਹੋ ਗਏ ਆਪਣੇ ਕਿ ਨਹੀਂ। ਬਿੱਲੋ ਆਪਣੀ ਦੁੱਧ ਪੀ ਕੇ ਲੰਮੇ ਪੈ ਗਈ ਆ। ਉਧਰ ਬਿੱਲੋ ਦਾ ਮੁੰਡਾ ਬੈਠਾ, ਖੋਲ ਕੇ ਵੇਖਨੇ ਕਿੱਦਾਂ ਦੇ ਬਣੇ। ਕਰੋ ਚੈੱਕ, ਚੌਲ ਤੜਕੇ ਵਾਲੇ ਨਮਕੀਨ ਚਾਵਲ। ਹੁਣ ਇਹਨੂੰ ਅਸੀਂ ਰੱਖਦੇ ਹਾਂ ਪਲੇਟ 'ਚ। ਪਲੇਟ ਅਸੀਂ ਲਾਵਾਂਗੇ ਵਧੀਆ ਸਟਾਈਲ ਵਾਲੀ। ਲੋ ਜੀ, ਚੌਲ ਹੋ ਗਏ ਆ ਤਿਆਰ, ਚੈੱਕ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਸਾਡੀ ਕਿੱਦਾਂ ਦੀ ਲੱਗੀ। ਵਧੀਆ ਵਧੀਆ ਜਿਹੇ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਵੇਖਦੇ ਜੋ।